ਪਨੀਰ ਦੇ ਪਕੌੜੇ 5 ਮਿੰਟਾਂ ਦੇ ਵਿੱਚ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਅੱਜ ਆਪਾਂ ਬਣਾ ਕੇ ਤਿਆਰ ਕਰਾਂਗੇ। ਹਲਵਾਈ ਨਾਲੋਂ ਕਿਤੇ ਜ਼ਿਆਦਾ ਵਧੀਆ ਇਹ ਪਕੌੜੇ ਬਣ ਕੇ ਤਿਆਰ ਹੁੰਦੇ ਨੇ। ਬਾਹਰੋਂ ਕ੍ਰਿਸਪੀ ਤੇ ਅੰਦਰੋਂ ਸੌਫਟ ਸੌਫਟ ਪਨੀਰ ਦੇ ਪਕੌੜੇ ਬਣ ਕੇ ਤਿਆਰ ਹੁੰਦੇ ਨੇ। ਜਦੋਂ ਤੁਸੀਂ ਇੱਕ ਵਾਰ ਬਣਾ ਲਏ ਤੇ ਬਾਰ-ਬਾਰ ਤੁਹਾਡਾ ਮਨ ਬਣਾਉਣ ਨੂੰ ਕਰੂਗਾ। ਤੇ ਆਜੋ ਫਿਰ ਫਟਾਫਟ ਆਪਾਂ ਇਹ ਪਕੌੜੇ ਆ ਜਿਹੜੇ ਤਿਆਰ ਕਰ ਲੈਂਦੇ ਹਾਂ। ਹਾਂਜੀ, ਪਨੀਰ ਪਕੌੜੇ ਬਣਾਉਣ ਵਾਸਤੇ ਆਪਾਂ ਪਨੀਰ ਲੈ ਲਿਆ ਸੀ। ਪਨੀਰ ਆਪਾਂ 250 ਗ੍ਰਾਮ ਲਿਆ। ਪਨੀਰ ਨੂੰ ਹੁਣ ਆਪਾਂ ਕੱਟ ਕਰ ਲਵਾਂਗੇ। ਆਪਾਂ ਇੰਨਾ ਇੰਨਾ ਚੌੜਾ ਕੱਟ ਲਵਾਂਗੇ, ਕਿਉਂਕਿ ਆਪਾਂ ਫਿਰ ਵਿਚਾਲੋਂ ਫੇਰ ਕੱਟਣਾ ਇਹਨੂੰ। ਉਸ ਤੋਂ ਬਾਅਦ ਹੁਣ ਆਪਾਂ ਵਿਚਾਲੋਂ ਕੱਟ ਕਰ ਦੇਵਾਂਗੇ। ਪਨੀਰ ਦੇ ਪਕੌੜਿਆਂ ਦੇ ਵਿੱਚ ਆਪਾਂ ਮਸਾਲਾ ਭਰਨ ਦੇ ਵਾਸਤੇ ਤੇ ਆਪਾਂ ਵਿਚਾਲੋਂ ਸੈਂਟਰ 'ਚ ਕੱਟ ਲਾ ਲਵਾਂਗੇ। ਇਸ ਤਰ੍ਹਾਂ ਸੈਂਟਰ 'ਚ ਕੱਟ ਲਾਉਣਾ ਹੈ ਇੰਨਾ, ਤਾਂ ਕਿ ਇਹਦੇ ਵਿੱਚ ਸਟਫਿੰਗ ਆ ਜਿਹੜੀ ਭਰੀ ਜਾਵੇ। ਆਪਾਂ ਪੂਰਾ ਨਹੀਂ ਕੱਟ ਕਰਨਾ। ਇਸ ਤਰ੍ਹਾਂ ਆਪਾਂ ਕੱਟੀ ਜਾਵਾਂਗੇ। ਇਸ ਤਰ੍ਹਾਂ ਸਾਰੇ ਪੀਸਾਂ ਦੇ ਵਿੱਚ ਆਪਾਂ ਐ ਕਰਕੇ ਕੱਟ ਲਾ ਕੇ ਰੱਖ ਲਵਾਂਗੇ। ਪਨੀਰ ਦੇ ਪਕੌੜਿਆਂ ਦੇ ਵਿੱਚ ਅੰਦਰ ਮਸਾਲਾ ਭਰਨਾ, ਉਹ ਆਪਾਂ ਮਸਾਲਾ ਤਿਆਰ ਕਰ ਲੈਂਦੇ ਆ। ਸਭ ਤੋਂ ਪਹਿਲਾਂ ਆਪਾਂ 2 ਚਮਚੇ ਪੁਦੀਨੇ ਦਾ ਪੇਸਟ ਹੈ ਜਿਹੜਾ, ਪੁਦੀਨੇ ਤੇ ਧਨੀਏ ਦਾ ਪੇਸਟ ਬਣਾ ਕੇ ਰੱਖ ਲਿਆ ਸੀ, ਉਹ ਆਪਾਂ ਪਾ ਲਵਾਂਗੇ। ਚਮਚੇ ਦਾ ਚੌਥਾ ਹਿੱਸਾ ਆਪਾਂ ਨਮਕ ਪਾਵਾਂਗੇ। ਨਮਕ ਆਪਾਂ ਇਹਦੇ ਵਿੱਚ ਥੋੜਾ ਹੀ ਪਾਵਾਂਗੇ, ਕਿਉਂਕਿ ਆਪਾਂ ਫਿਰ ਬੇਸਨ ਦੇ ਵਿੱਚ ਵੀ ਪਾਉਣਾ ਨਮਕ। ਹੁਣ ਆਪਾਂ ਭੁੰਨਿਆ ਹੋਇਆ ਜੀਰਾ ਪਾ ਲਵਾਂਗੇ। ਜੀਰੇ ਦਾ ਆਪਾਂ ਪਾਊਡਰ ਬਣਾ ਲਿਆ ਸੀ, ਉਹ ਆਪਾਂ ਪਾ ਲਵਾਂਗੇ। ਅੱਧਾ ਚਮਚਾ ਆਪਾਂ ਪਾਵਾਂਗੇ ਆਮਚੂਰਨ ਦਾ। ਚੀਜ਼ਾਂ ਨੂੰ ਇਹਨਾਂ ਨੂੰ ਮਿਕਸ ਕਰ ਲੈਣਾ। ਹੁਣ ਆਪਾਂ ਇਹ ਥੋੜਾ ਥੋੜਾ ਇਹਦੇ 'ਚ ਮਸਾਲਾ ਜਿਹੜਾ ਭਰਾਂਗੇ। ਲੋ ਜੀ, ਹੁਣ ਆਪਾਂ ਪਨੀਰ ਦੇ ਵਿੱਚ ਮਸਾਲਾ ਭਰ ਲੈਂਦੇ ਆ। ਥੋੜਾ ਥੋੜਾ ਚੱਕਾਂਗੇ ਤੇ ਇਸ ਤਰ੍ਹਾਂ ਆਪਾਂ ਸਾਰਾ ਮਸਾਲਾ ਜਿਹੜਾ ਐ ਲਾ ਦੇਣਾ। ਲਾ ਕੇ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਪ੍ਰੈਸ ਕਰਕੇ ਆਪਾਂ ਇਹਨੂੰ ਇਸ ਤਰ੍ਹਾਂ ਇੱਥੇ ਰੱਖ ਦੇਵਾਂਗੇ। ਪਨੀਰ ਦੇ ਪਕੌੜੇ ਬਣਾਉਣ ਵਾਸਤੇ ਆਪਾਂ ਜਿਹੜਾ ਘੋਲ ਤਿਆਰ ਕਰਨਾ, ਉਹ ਆਪਾਂ ਇੱਕ ਕੌਲੀ ਬੇਸਣ ਦੀ ਲੈ ਲਈ ਹੈ। ਇੱਕ ਚਮਚ ਪਾਵਾਂਗੇ ਆਪਾਂ ਨਮਕ ਦਾ। ਨਮਕ ਤੁਸੀਂ ਆਪਣੇ ਟੇਸਟ ਅਨੁਸਾਰ ਪਾ ਲੈਣਾ ਹੈਗਾ। ਸੇਂਧਾ ਨਮਕ ਪਾਵਾਂਗੇ ਤੇ ਥੋੜਾ ਜਿਹਾ ਆਪਾਂ ਚਮਚੇ ਦਾ ਚੌਥਾ ਹਿੱਸਾ ਆਪਾਂ ਕਾਲੇ ਨਮਕ ਦਾ ਪਾਵਾਂਗੇ, ਕਿਉਂਕਿ ਇਹਦੇ ਨਾਲ ਟੇਸਟ ਹੈ ਜਿਹੜਾ ਵਧੀਆ ਆਉਂਦਾ ਹੈਗਾ। ਅੱਧਾ ਚਮਚਾ ਆਪਾਂ ਪਾਵਾਂਗੇ ਹਲਦੀ ਪਾਊਡਰ ਦਾ। ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਗਰਮ ਮਸਾਲਾ। 1-1.5 ਆਪਾਂ ਹਰੀ ਮਿਰਚ ਕੱਟ ਕੇ ਲੈ ਲਈ ਸੀ ਤੇ ਥੋੜਾ ਜਿਹਾ ਆਪਾਂ ਪਾ ਲਿਆ ਇਹਦੇ 'ਚ ਧਨੀਆ। ਆਪਾਂ 1 ਇੰਚ ਦਾ ਟੁਕੜਾ ਆਪਾਂ ਲੈ ਲਿਆ ਸੀ ਅਦਰਕ ਦਾ। ਤੁਹਾਨੂੰ ਲਸਣ ਦਾ ਪੇਸਟ ਪਸੰਦ ਹੈ ਤਾਂ ਤੁਸੀਂ ਲਸਣ ਦਾ ਵੀ ਪਾ ਸਕਦੇ ਆ, ਤੇ ਆਪਾਂ ਇਹਦੇ ਵਿੱਚ ਲਸਣ ਨਹੀਂ ਪਾਇਆ, ਆਪਾਂ ਇਕੱਲੇ ਅਦਰਕ ਦਾ ਪੇਸਟ ਆ ਜਿਹੜਾ ਪਾਇਆ। ਤੇ ਇੱਕ ਚਮਚਾ ਆਪਾਂ ਕਸਤੂਰੀ ਮੇਥੀ ਦਾ ਪਾ ਲਵਾਂਗੇ। ਕਸਤੂਰੀ ਮੇਥੀ ਜੇ ਤੁਹਾਡੇ ਕੋਲ ਹੈਗੀ ਆ, ਤੁਸੀਂ ਜ਼ਰੂਰ ਪਾਇਓ।
ਅੱਧਾ ਕੁ ਚਮਚਾ ਆਪਾਂ ਪਾਵਾਂਗੇ ਅਜਮੈਣ ਦਾ। ਅਜਮੈਣ ਪਾਉਣੀ ਵੀ ਜ਼ਰੂਰੀ ਹੈ। ਅਜਮੈਣ ਤੁਸੀਂ ਇਸ ਤਰ੍ਹਾਂ ਕ੍ਰਸ਼ ਕਰਕੇ ਪਾਉਣੀ ਆ ਤਾਂ ਕਿ ਇਹਦੀ ਸਮੈਲ ਹੈ ਜਿਹੜੀ ਉਹ ਬਹੁਤ ਵਧੀਆ ਆਉਂਦੀ ਹੈਗੀ। ਫਿਰ ਇਸ ਤਰ੍ਹਾਂ ਜਦੋਂ ਕ੍ਰਸ਼ ਕਰਕੇ ਪਾਉਂਦੇ ਆਪਾਂ। ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਇਹਨਾਂ ਨੂੰ ਐ ਕਰਕੇ ਮਿਕਸ ਕਰ ਲਵਾਂਗੇ। ਥੋੜਾ ਥੋੜਾ ਪਾਣੀ ਪਾ ਕੇ ਆਪਾਂ ਬੈਟਰ ਆ ਜਿਹੜਾ ਤਿਆਰ ਕਰਾਂਗੇ। ਥੋੜਾ ਥੋੜਾ ਪਾਣੀ ਪਾ ਕੇ ਆਪਾਂ ਬੈਟਰ ਤਿਆਰ ਕਰਨਾ ਤਾਂ ਕਿ ਇਹਦੇ ਵਿੱਚ ਜਿਹੜੀਆਂ ਗੁਠਲੀਆਂ ਜਿਹੀਆਂ ਨਾ ਰਹਿ ਜਾਣ। ਜਦੋਂ ਆਪਾਂ ਬੇਸਣ ਦੇ ਵਿੱਚ ਗੰਢਾਂ ਜਿਹੀਆਂ ਬਣ ਜਾਂਦੀਆਂ, ਉਹ ਨਹੀਂ ਠੀਕ ਰਹਿੰਦੀਆਂ। ਆਪਾਂ ਇਸ ਤਰ੍ਹਾਂ ਥੋੜਾ ਥੋੜਾ ਪਾਣੀ ਪਾ ਕੇ ਘੋਲ ਆ ਜਿਹੜਾ ਤਿਆਰ ਕਰਾਂਗੇ। ਘੋਲ ਨੂੰ ਆਪਾਂ ਨਾ ਤਾਂ ਜ਼ਿਆਦਾ ਪਤਲਾ ਕਰਨਾ ਤੇ ਥੋੜਾ ਜਿਹਾ ਆਪਾਂ ਸੰਘਣਾ ਹੀ ਰੱਖਣਾ ਹੈਗਾ। ਤੇ ਇਸ ਤਰ੍ਹਾਂ ਦਾ ਬੈਟਰ ਆਪਾਂ ਇੰਨਾ ਕੁ ਸੰਘਣਾ ਰੱਖਾਂਗੇ। ਤੇ ਹੁਣ ਉਸ ਤੋਂ ਬਾਅਦ ਹੁਣ ਆਪਾਂ ਇੱਕੋ ਡਾਇਰੈਕਸ਼ਨ ਦੇ ਵਿੱਚ ਇਹਨੂੰ 2-3 ਮਿੰਟ ਇਸੇ ਤਰ੍ਹਾਂ ਹੀ ਫੈਂਟਣਾ ਹੈਗਾ ਤਾਂ ਕਿ ਆਪਣਾ ਚੰਗੀ ਤਰ੍ਹਾਂ ਘੋਲ ਆ ਜਿਹੜਾ ਫੁੱਲ ਜੇ ਜਾਵੇ। ਹਾਂਜੀ, ਆਪਾਂ ਲਾਲ ਮਿਰਚ ਪਾਉਣੀ ਭੁੱਲ ਗਏ ਸੀਗੇ ਤੇ ਹੁਣ ਆਪਾਂ ਲਾਲ ਮਿਰਚ ਪਾ ਦੇਵਾਂਗੇ। ਪਹਿਲਾਂ ਆਪਾਂ ਹਰੀ ਮਿਰਚ ਪਾ ਲਈ ਸੀ। ਇਹ ਵੀ ਤੁਸੀਂ ਆਪਣੇ ਟੇਸਟ ਅਨੁਸਾਰ ਪਾ ਲੈਣੀ ਹੈ ਲਾਲ ਮਿਰਚ ਵੀ। ਲਓ ਜੀ, ਬੈਟਰ ਆਪਣਾ ਤਿਆਰ ਹੋ ਗਿਆ। ਇਸ ਤਰ੍ਹਾਂ ਦਾ ਬੈਟਰ ਆਪਣਾ ਹੋਣਾ ਚਾਹੀਦਾ ਗਾ। ਤੇ ਹੁਣ ਆਪਾਂ 5 ਮਿੰਟ ਦੇ ਲਈ ਇਹਨੂੰ ਰੱਖ ਦੇਵਾਂਗੇ ਤਾਂ ਕਿ ਆਪਣਾ ਇਹ ਫੁੱਲ ਜੇ ਜਾਵੇ ਥੋੜਾ ਜਿਹਾ। ਤੇ ਓਨੀ ਦੇਰ ਆਪਾਂ ਤੇਲ ਗਰਮ ਕਰ ਲੈਂਦੇ ਹਾਂ। ਹਾਂਜੀ, ਆਪਾਂ ਇੱਕ ਪਨੀਰ ਦੇ ਪੀਸ ਨੂੰ ਆਪਾਂ ਇਸ ਤਰ੍ਹਾਂ ਡਿਪ ਕਰ ਲਵਾਂਗੇ। ਜਾਂ ਤਾਂ ਤੁਸੀਂ ਇਸ ਤਰ੍ਹਾਂ ਐ ਚੱਕ ਕੇ ਪਾ ਲਓ, ਤੇ ਜੇ ਨਹੀਂ ਤਾਂ ਫਿਰ ਇਸ ਤਰ੍ਹਾਂ ਹੀ ਚੱਕ ਕੇ ਇਸ ਤਰ੍ਹਾਂ ਚੰਗੀ ਤਰ੍ਹਾਂ ਬੇਸਣ ਨੂੰ ਸਾਫ਼ ਕਰਕੇ ਆਏ ਤੇ ਆਪਾਂ ਹੌਲੀ ਕਿਤੇ ਆਪਾਂ ਇਸ ਤਰ੍ਹਾਂ ਐ ਛੱਡ ਦੇਣਾ। ਦੂਸਰਾ ਪੀਸ ਵੀ ਜਿਹੜਾ ਲਿਆ ਸੀ ਉਹਨੂੰ ਵੀ ਚੰਗੀ ਤਰ੍ਹਾਂ ਆਪਾਂ ਸਾਫ਼ ਕਰਕੇ ਤੇ ਇਸ ਤਰ੍ਹਾਂ ਪਾ ਦੇਵਾਂਗੇ। ਹੁਣ ਆਹ ਸਾਰੇ ਪੀਸ ਆਪਾਂ ਇਸ ਤਰ੍ਹਾਂ ਜਿੰਨੇ ਕੁ ਆਉਂਦੇ ਨੇ ਓਨੇ ਕੁ ਆਪਾਂ ਡਿਪ ਕਰਕੇ, ਤੇ ਜੇ ਤੁਸੀਂ ਹੱਥ ਨਾਲ ਨਹੀਂ ਚੱਕਣਾ ਤਾਂ ਤੁਸੀਂ ਇਸ ਤਰ੍ਹਾਂ ਆਪਣਾ ਕਾਂਟਾ ਚਮਚਾ ਸਾਰਿਆਂ ਦੇ ਘਰੇ ਹੁੰਦਾ ਹੀ ਹੈ, ਤਾਂ ਤੁਸੀਂ ਇਸ ਤਰ੍ਹਾਂ ਐ ਚੱਕ ਕੇ ਪਾ ਦਿਓ। ਇਸ ਤਰ੍ਹਾਂ ਆਪਾਂ ਥੋੜੇ ਜਿਹੇ ਹਾਫ ਫਰਾਈ ਕਰ ਲਾਂਗੇ ਤੇ ਉਹਨਾਂ ਨੂੰ ਬਾਅਦ ਦੇ ਵਿੱਚ ਆਪਾਂ ਜਦੋਂ ਕਈ ਵਾਰੀ ਕਿਸੇ ਨੇ ਆਉਣਾ ਹੁੰਦਾ, ਮਹਿਮਾਨ ਆਏ ਹੁੰਦੇ, ਤਾਂ ਆਪਾਂ ਥੋੜਾ ਚਿਰ ਪਹਿਲਾਂ ਆਪਾਂ ਇਹਨਾਂ ਨੂੰ ਕੱਚੇ ਕਰਕੇ ਰੱਖ ਸਕਦੇ ਹਾਂ। ਤੇ ਉਸ ਤੋਂ ਬਾਅਦ ਫਿਰ ਤੁਸੀਂ ਤੇਲ ਗਰਮ ਕਰੋ ਤੇ ਨਾਲ ਦੀ ਨਾਲ ਛੱਡ ਕੇ ਤੇ ਦੁਬਾਰਾ ਪੱਕੇ ਕਰ ਲਓ। ਆਪਾਂ ਕੇਰਾਂ ਆਪਾਂ ਇੰਨੇ ਕੁ ਕੱਢ ਲੈਂਦੇ ਹਾਂ। ਆਪਣੇ ਇੱਕ ਵੀਰ ਦਾ ਕਮੈਂਟ ਆਇਆ ਸੀ, ਉਹਨਾਂ ਨੇ ਕਿਹਾ ਸੀ ਕਿ ਸਾਨੂੰ ਪਨੀਰ ਦੇ ਪਕੌੜੇ ਬਣਾ ਕੇ ਦਿਖਾਓ। ਉਹਨਾਂ ਦੀ ਫਰਮਾਇਸ਼ ਤੇ ਪਨੀਰ ਦੇ ਪਕੌੜੇ ਆ ਜਿਹੜੇ ਅੱਜ ਤਿਆਰ ਕਰਨ ਲੱਗੇ ਆ। ਜੇ ਤੁਹਾਨੂੰ ਮੇਰੀ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਮੇਰੀ ਵੀਡੀਓ ਵੇਖ ਕੇ ਤੇ ਦੱਸਿਆ ਕਰੋ ਕਿ ਤੁਹਾਨੂੰ ਮੇਰੀ Recipe ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਬੈਲ ਆਈਕਨ ਵੀ ਦਬਾ ਦਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।
ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਮੇਰੀਆਂ ਭੈਣਾਂ, ਮੇਰੇ ਵੀਰ, ਕਿ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਵੀਡੀਓ ਪੂਰੀ ਦੇਖਣ ਤੇ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਇਹਨਾਂ ਦੀ ਸਾਈਡ ਚੇਂਜ ਕਰ ਦੇਵਾਂਗੇ ਤੇ ਗੈਸ ਦੀ ਫਲੇਮ ਨੂੰ ਜ਼ਿਆਦਾ ਤੇਜ਼ ਨਹੀਂ ਕਰਨਾ, ਮੀਡੀਅਮ ਜਿਹਾ ਰੱਖਣਾ ਹੈਗਾ ਤਾਂ ਕਿ ਇਹ ਉੱਪਰੋਂ ਜਲ ਜੇ ਨਾ ਜਾਣ। ਬੇਸਣ ਹੈ ਕਈ ਵਾਰੀ ਉੱਪਰੋਂ ਜ਼ਿਆਦਾ ਜਲ ਜਾਂਦਾ। ਤਾਂ ਹੁਣ ਆਪਾਂ ਕੇਰਾਂ ਇਹਨਾਂ ਨੂੰ ਹਾਫ ਫਰਾਈ ਹੋਈ ਕੱਢ ਲਵਾਂਗੇ। ਪਨੀਰ ਦੇ ਪਕੌੜੇ ਆਪਣੇ ਹਾਫ ਫਰਾਈ ਹੋ ਗਏ ਨੇ। 10 ਮਿੰਟਾਂ ਦੇ ਵਿੱਚ ਬਣ ਕੇ ਇਹ ਪਕੌੜੇ ਆ ਜਿਹੜੇ ਤਿਆਰ ਹੋ ਜਾਂਦੇ। ਕਈ ਵਾਰੀ ਮਹਿਮਾਨ ਆਉਂਦੇ, ਆਪਾਂ ਨੂੰ ਪਤਾ ਲੱਗ ਜਾਂਦਾ, ਫਟਾਫਟ ਤੁਸੀਂ ਬੇਸਣ ਘੋਲੋ ਤੇ ਪਨੀਰ ਦੇ ਪਕੌੜੇ ਆ ਜਿਹੜੇ ਤਿਆਰ ਕਰ ਸਕਦੇ। ਲਓ ਜੀ, ਹੁਣ ਆਪਾਂ ਫੁੱਲ ਫਰਾਈ ਕਰਨ ਲੱਗੇ ਆ। ਪਹਿਲਾਂ ਆਪਾਂ ਹਾਫ ਫਰਾਈ ਕਰੇ ਸੀ, ਹੁਣ ਆਪਾਂ ਫੁੱਲ ਫਰਾਈ ਕਰ ਦੇਵਾਂਗੇ। ਤੇ ਤੁਸੀਂ ਵੀ ਘਰ ਦੇ ਵਿੱਚ ਟਰਾਈ ਕਰਕੇ ਦੇਖੋ। ਇਸ ਤਰ੍ਹਾਂ ਜੇ ਆਪਾਂ ਘਰ ਦੇ ਵਿੱਚ ਬਣਾਉਣੇ ਆ ਚੀਜ਼ਾਂ ਸਾਫ਼ ਸੁਥਰੀਆਂ ਲਾ ਕੇ ਆਪਾਂ ਘਰੇ ਚੀਜ਼ ਤਿਆਰ ਕਰ ਸਕਦੇ ਆ। ਇਸ ਤਰ੍ਹਾਂ ਤੁਸੀਂ ਖਾਣਾ ਸਾਫ਼ ਸੁਥਰਾ ਬਣਾ ਕੇ ਆਪ ਵੀ ਖਾਓ ਤੇ ਆਪਣੀ ਫੈਮਿਲੀ ਨੂੰ ਵੀ ਖਵਾਓ। ਤੇ ਜਦੋਂ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਆ, ਦੇਖੋ ਕਿਸ ਤਰ੍ਹਾਂ ਦੇ ਤੇਲਾਂ ਦੇ ਵਿੱਚ ਕੱਢੇ ਹੁੰਦੇ ਨੇ। ਤੇਲ ਆ ਜਿਹੜਾ ਬਾਰ-ਬਾਰ ਗਰਮ ਕੀਤਾ ਹੁੰਦਾ, ਆਪਣੀ ਸਿਹਤ ਲਈ ਹਾਨੀਕਾਰਕ ਹੈ। ਤੇ ਆਪਾਂ ਘਰੇ ਸ਼ੁੱਧ ਬਣਾ ਕੇ ਜ਼ਰੂਰ ਖਾਇਆ ਕਰੋ। ਲਓ ਜੀ, ਆਪਣੇ ਬਹੁਤ ਹੀ ਸਵਾਦਿਸ਼ਟ ਪਨੀਰ ਦੇ ਪਕੌੜੇ ਜਿਹੜੇ 5 ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਗਏ। ਤੇ ਹੁਣ ਆਪਾਂ ਇਹਨੂੰ ਖੱਟੀ ਮਿੱਠੀ ਚਟਣੀ ਦੇ ਨਾਲ ਸਰਵ ਕਰਾਂਗੇ। ਲਓ ਜੀ, ਮੇਰੇ ਪਨੀਰ ਦੇ ਪਕੌੜਿਆਂ ਦੀ Recipe ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਜਰੂਰ ਦੱਸਿਓ ਕਮੈਂਟ ਕਰਕੇ, ਤੇ ਮੈਨੂੰ ਆਪਣੇ ਸੁਝਾਅ ਜਿਹੜੇ ਜਰੂਰ ਦਿਆ ਕਰੋ, ਜਰੂਰ ਸਾਂਝੇ ਕਰਿਆ ਕਰੋ। ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।